ਅੱਜ ਮਾਨਯੋਗ ਰਾਜਪਾਲ ਪੰਜਾਬ ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ ਕਿਉਂਕਿ ਉਹ ਜਿਹੜਾ ਸਰਕਾਰ ਤੇ ਰਾਜਪਵੰਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਐਸਲੇ ਲੈਣ ਵਾਸਤੇ ਤਾਂ ਜਸ ਕਟਸੀ ਤੋਂ ਮੁਲਾਕਾਤ ਸੀ ਇਹ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ ਅਸਲ 'ਚ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ ਗੁਜਰਾਤ 'ਚ ਵੀ ਸਾਡੀ ਜਿੱਤ ਹੋਈ ਹੈ ਲੁਧਿਆਣੇ 'ਚ ਵੀ ਜਿੱਤ ਹੋਈ ਹੈ ਸਾਡੇ ਗੋਆ 'ਚ ਵੀ ਸਾਡੇ ਐਮ ਐਲ ਏ ਨੇ ਹਾਜੀ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ 'ਚ ਦਫ਼ਤਰ ਨਹੀਂ ਹੈਦਰਕਿ ਜੀ ਸਰਕਾਰ 'ਚ ਵੀ ਆ ਅਸੀਂ ਸਾਰੀ ਸ਼ਰਤ ਪੂਰੀਆਂ ਕਰਦੇ ਜੋ ਇੱਕ ਦਫਤਰ ਵਾਸਤੇ ਜੋ ਜੂਟੀ ਦੇ ਵਿੱਚ ਦਫਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਇੱਕ ਵਾਰ ਸਾਨੂੰ ਇਹ ਟਿੱਟਿੜੇ ਕਿਹਾ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫਤਰ ਹੈ ਅਕਾਲੀ ਲਲ ਦਾ ਵੀ ਹੈ ਬੀਜੇਪੀ ਦਾ ਵੀ ਸਾਨੂੰ ਦਫਤਰ ਵਾਸਤੇ ਜਗ੍ਹਾ ਦਿੱਤੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਵੈਸੀ ਸਾਡਾ ਰੇਸ਼ੋ ਬਣਦਾ ਹਰ ਗੱਲ ਜੀ ਚਾਹੇ ਪੁਲਿਸ ਸਾਇਆ ਚਾਹੇ ਮੁਲਾਜ਼ਮ ਨੇ ਅਸੀਂ ਵਾਦਾ ਕੀਤਾ ਸੀਗਾ ਲੁਧਿਆਣੇ ਤੇ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੁੜਾ ਦਾਂਗੇ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਹੀ ਕਹਨੇ ਹੋ ਉਸ ਵੇਲੇ ਉਹ 7000 ਤ ਜਿੱਤੇ ਸੀਗੇ ਤੇ ਹੁਣ 12000 ਤ ਜਿੱਤੇ ਆ ਫਿਰ ਲੋਕਾਂ ਦੇ ਮੰਗੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਨਜਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮંત્રી ਮੰਤਰੀ ਸਾਹਿਬ ਅਰੋੜਾ ਸਾਹਿਬ ਹੋਰ ਹੋਰ ਹੋਗਾ ਜਿਹੜਾ ਹੋਗਾ ਹੋਰ ਵੀ ਤੇ ਨਵੇਂ ਚਿਹਰੇ ਵਿਚ ਆਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮਨਜ਼ੂਰ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਜਾਂ ਸਿੰਗਲ ਲਗਾਏ ਸਾਰਾ ਕੁਝ ਆਜੀ ਪੁੱਛੋਗੇ ਹੈ ਮੈਂ ਤਾਂ ਦੋ ਬਾਈ ਦਾ ਜੋ ਜੋ ਦੇਖੋ ਅਸੀਂ ਮਹਿੰਦਰਪਾਲ ਜੀ ਨਾਲ ਵਾਦਾ ਕੀਤਾ ਸੀ ਮਹਿੰਦਰਪਾਲ ਜੀ ਨੂੰ ਬਣਾ ਕੇ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨ ਸਰਕਾਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਪੀ ਬਾਤ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਲੈਣਾ ਵੀ ਡਿਪਾਰਟਮੈਂਟ ਕਿਹੜਾ ਦੇਊਗਾ ਮੈਂ ਇੰਨਾ ਕਹੇ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਓਕੇ ਗੋਪਾਲ ਇਕਾਲੀਆ 15000 ਤੇ ਪੱਟੀ ਜਿੱਤ ਹੋਈ ਹੈ ਗੁਜਰਾਤ ਚੋ ਤੇ ਉਹ ਵੀ ਆਉਣਗੇ ਉੱਥੇ ਜਿਹੜਾ ਸੰਦੀ ਅਰੋੜਾ ਜੀ ਜਾਣਗੇ ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਗੇਟ ਨੂੰ ਧੰਨਵਾਦ ਕਰਾਂਗੇ